1115 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬੱਟਾਲਾ ਦਾ ਨੌਜਵਾਨ ਚੱਲਿਆ ਅਜੁੱਧਿਆ ਰਾਮ ਮੰਦਿਰ ਦੇ ਦਰਸ਼ਨ ਲਈ ਪ੍ਰਭੂ ਦੇ ਦਿੱਤੇ ਜਹਾਜ਼ ਰੂਪੀ ਸਾਈਕਲ ਉੱਤੇ 15 ਤੋਂ 20 ਦਿਨ ਦਾ ਸਮਾਂ ਲੱਗੇਗਾ ਪਹੁੰਚਣ 'ਚ ਪਰਿਵਾਰ ਦੇ ਸਹਿਯੋਗ ਨਾਲ ਕਰੇਗਾ ਪ੍ਰਭੂ શ્રી ਰਾਮ ਚੰਦਰ ਜੀ ਦੇ ਦਰਸ਼ਨ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਇਕਠੀਂ ਤੇ ਹੈ ਸਾਈਕਲ ਤੇ ਜਾਣਾ ਤੁੰਦ ਵੀ ਬੜੀ ਪਿਆੰਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਹੀ ਜਾਣਾ ਇਹਨਾਂ ਦੀ ਇੱਛਾ ਸੀ ਫੇ ਸਾਨੂੰ ਇੰਨਾ ਜੀ ਖੁਸ਼ੀ ਇੰਨੀ ਜੀ ਖੁਸ਼ੀ ਹੈ ਕਿ ਇਹ ਮਨ ਵਿੱਚ ਕਹਿਂਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਨੇ ਕੋਈ ਗੱਲ ਨਹੀਂ ਕਿ ਯਾਤਰਾ ਇਹਨਾਂ ਦੀ ਸਫਰ ਰਵੇ ਹਰਾਮਨਾਮ ਜੀ ਸੱਚੀ ਨਿਕਾਲ ਜੀ ਮੇਰਾ ਨਾਮ ਨੀਤਨ ਪਟਿਆਈ ਹੈ। ਦੇਖੋ ਇਹ ਬਟਾਲੇ ਤੋਂ ਜੋਧਿਆ 1115 ਕਿਲੋਮੀਟਰ ਹੈ ਕੁਛ। ਗੂਗਲ ਤੇ ਸਰਚ ਮਾਰਿਆ ਇੰਨਾ ਸੀ। ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਦਿੰਦਾ। ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ। ਹਾਂਜੀ। ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਵੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ। ਮੁਸ਼ਕਲਾ ਮੁੜੀ ਮੁਸਫਰ ਨੂੰ। ਹਾਂਜੀ ਉਹ ਤੇ ਹੈ ਹੀ ਹੈ। ਠੰਡੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11-12 ਵਜ ਗਏ ਆ ਤੇ ਤੁਹਾਨੂੰ ਪਤਾ ਹੀ ਕਿੰਨੀ ਹੈ। ਇਹ ਮੁਸ਼ਕਲ ਕਿਤਾ ਪੂਰੀਆਂ ਕਰਾਂਗੇ ਕਿਤਾ ਫਿਰ ਹੋਊਗਾ। ਅ ਰਾਮਚੰਦਰ ਦੇ ਜਾ ਕੇ ਨਤਮਸਤ ਹੋਏਗੇ ਬਾਅਦ ਵਿੱਚ ਔਂਗੜਾ ਬਣੀ ਸਫਰ ਲਾਉ। ਹਾਂਜੀ ਉਹ ਤੇ ਹੈ ਹੀ ਹੈ। ਦੇਖੋ ਜੀ ਪਰਮਾਤਮਾ ਨੇ ਚਾਇਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਾਂਗੇ। ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਆ। ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ। بس ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲਦਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਕੇ ਲੈ ਆਣਾ ਕੱਲ ਮੈਂ ਮਰਮਤ ਵਗੈਰਾ ਕਰਾ ਕੇ ਲੈ ਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਿਹਾ ਵੇ ਜੀ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ ਉਹਨੇ ਕਿਹਾ ਜਾ ਬੇਟਾ ਪਰ ਇਹ ਗਰਮ ਕੱਪੜੇ ਲੈ ਜੀ ਤੇ ਧਿਆਨ ਨਾਲ ਜਾਈ ਫੋਨ ਕਰਦਾ ਰ